ਵੈਗਰੀ ਜੀ ਦਾ ਖਾਲਸਾ ਵੈਗਰੀ ਜੀ ਕਿ ਫਤਿਹ ਮੇਰਾ ਪੂਰਾ ਨਾਮ ਸਿਕੰਜੇਂਦਰ ਕੌਰ ਸਿੱਧੂ ਹੈ ਜੀ ਕੋ ਜੀ ਤੁਹਾਨੂੰ ਕਿਤਾਬਾਂ ਲਿਖਣ ਦਾ ਸ਼ੌਂਕ ਕਦੋਂ ਤੋਂ ਪਿਆ ਮੈਂ 8ਵੀਂ ਕਲਾਸ ਤੋਂ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ ਪਹਿਲਾਂ ਪਾਪਾ ਜੀ ਘਰ ਵੀ ਬਹੁਤ ਲਖਾਈ ਕਰਾਦੇ ਸੀ 5ਵੀਂ ਕਲਾਸ ਵਿੱਚ ਮੈਂ ਸੁੰਦਰ ਲਖਾਈ ਮੁਕਾਬਲੇ ਵਿੱਚ ਜਿੱਤੂ ਰਹੀ ਤੇ ਬਾਅਦ ਵਿੱਚ ਜਦੋਂ ਮੈਂ ਬਾਹਰ ਚਲੀ ਗਈ ਤੇ ਚਿੱਠੀਆਂ ਦਾ ਕਾਫੀ ਆਦਾਨ ਪ੍ਰਦਾਨ ਰਿਹਾ ਤਾਂ ਇਸ ਕਰਕੇ ਮੈਨੂੰ ਲਿਖਣ ਦਾ ਸ਼ੌਂਕ ਸੀ ਮੈਂ ਡੇਲੀ ਲਿਖਦੀ ਲਿਖਦੀ ਫਿਰ ਜਦੋਂ ਕਾਫੀ ਇਕੱਠਾ ਹੋ ਗਿਆ ਮੈਂ papa ji ਨਾਲ ਸਲਾਹ ਕੀਤੀ ਤੇ papa ji ਕਹਿੰਦੇ ਇਹਨੂੰ ਹੁਣ ਪ੍ਰਕਾਸ਼ਿਤ ਕਰਾ ਦੇਣਾ ਚਾਹੀਦਾ ਕਿਹੜੀ ਕਿਹੜੀ ਕਿਤਾਬ ਤੁਸੀਂ ਲਿਖੀ ਹੈ ਜੀ ਹੁਣ ਮੇਰੀ ਪਹਿਲੀ ਕਿਤਾਬ ਜ਼ਿੰਦਗੀ ਦੀ ਪੈਂਤੀ ਜਿਸ ਵਿੱਚ ਊੜੇ ਆੜੇ ਤੋਂ ਲੈ ਕੇ ਰਾੜੇ ਤੱਕ ਮਰਨਾ ਇਹ ਊੜਾ ਊਠ ਤੱਕ ਸੀਮਿਤ ਨਹੀਂ ਸੀ ਇਹ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਪੜਨ ਲਈ ਵੀ ਊੜਾ ਅਠ ਸਵੇਰੇ ਉੱਠ ਕੇ ਉਸ ਮਨ ਨੂੰ ਆਖ ਆੜਾ ਆਖ ਇੱਕ ਤੇ ਭਰੋਸਾ ਰੱਖ ਇਹ ਮੇਂ ਜ਼ਿੰਦਗੀ ਦੀ ਪੈਂਤੀ ਇਸ ਵਰਨ ਦੀ ਦੂਜੀ ਕਿਤਾਬ ਮੇਰੀ ਮਨ ਦੀ ਆਖਾ ਜੋ ਮੇਰੇ ਨਿੱਜੀ ਵਿਚਾਰ ਨੇ ਜਾਂ ਮੇਰਾ ਉਧਰ ਲਗ ਐਕਸਪੀਰੀਅੰਸ ਜਾਂ ਇਧਰ ਲਗ ਐਕਸਪੀਰੀਅੰਸ ਦੋਨਾਂ ਦਾ ਮਿਸ਼ਣ ਹੈ ਮਨ ਦੀ ਆਸ ਤੁਸੀਂ ਬੋਲਿਓ ਕੀ ਉਹਦੇ ਚ ਜਿਹੜੀ ਜਿਹੜੇ ਪੜਨ ਦੇ ਵਿੱਚ ਅਗਲੇ ਜ਼ਰੂਰੀ ਪੜੇ ਜਾਵੇ ਕੀ ਉਹ ਚ ਸਾਰਾ ਨਿਚੋੜ ਹੈ ਮਨ ਦੀ ਅੱਖ ਉਹਦੇ ਵਿੱਚ ਮੇਰਾ ਹੈ ਮੇਰੇ ਆਪਣੇ ਵਿਚਾਰ ਹੈ ਕਿ ਮੈਂ ਕੀ ਕੀ ਸੋਚਿਆ ਜਿਵੇਂ ਮੈਂ ਦੋਨਾਂ ਪੰਜਾਬ ਤੋਂ ਜਦੋਂ ਕੈਨੇਡਾ ਗਈ ਤਾਂ ਵਿੱਚ ਕੀ ਅੰਤਰ ਸੀ ਜਾਂ ਮੈਂ ਕੀ ਮਹਿਸੂਸ ਕੀਤਾ ਕਿ ਮੇਰਾ ਜਿਹੜਾ ਮੇਰਾ ਪਰਸ਼ੋਕੜ ਕੀ ਆ ਜਾਂ ਵੈਸਟਰਨ ਸਟਾਈਲ ਮੈਂ ਦੋਨਾਂ ਵਿੱਚ ਵਿਚਰਦੀ ਹੋਈ ਆਪਣੀਆਂ ਜੜਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਸ ਕਿਹਾ ਜਾਂਦਾ ਹੈ ਜਿਹੜਾ ਜੜਾਂ ਨਾਲ ਜੁੜਿਆ ਹੁੰਦਾ ਪਰ ਫੁੱਲ ਤਾਂ ਹਮੇਸ਼ਾ ਉੱਥੇ ਹੀ ਹੁੰਦੇ ਆ ਤੇ ਮੇਰੀ ਤੇਜੀ ਕਤਾ ਬਾਈ ਭਾਈ ਗੁਰੂ ਤੇਰਾ ਸ਼ੁਕਰ ਜੋ ਕਿ ਲਾਈਕ ਹਰ ਇੱਕ ਚੀਜ਼ ਦਾ ਸ਼ੁਕਰਾਨਾ ਕੀਤਾ ਜਾਂਦਾ ਸੀ ਜਿਵੇਂ ਪਾਪਾ ਜੀ ਨੇ ਛੋਟੀ ਉਮਰ ਵਿੱਚ ਹੀ ਸਿਖਾ ਦਿੱਤਾ ਸੀ ਕਿ ਸ਼ੁਕਰਾਨਾ ਕਰਨਾ ਜ਼ਰੂਰੀ ਹੈ ਜਦੋਂ ਅਸੀਂ ਰੋਟੀ ਖਾਂਦੇ ਸੀ ਤੇ ਪਾਪਾ ਜੀ ਕਹਿੰਦੇ ਸੀ ਵੀ ਕਹਿਣਾ ਦੋ ਟਾਈਮ ਇਹ ਸਭ ਨੂੰ ਜੇ ਵੀ ਪ੍ਰਮਾਤਮਾ ਸ਼ੁਕਰ ਹੈ ਫਿਰ ਮੈਂ ਕਈ ਵਾਰੀ ਕਹਿ ਦਿੰਦੀ ਸੀ ਛੋਟੀ ਕਰਕੇ ਸਾਨੂੰ ਤਿੰਨ ਟਾਈਮ ਦੇ ਹੀ ਅਸੀਂ ਲੰਚ ਵੀ ਕਰਦੇ ਆ ਇਦਾਂ ਕਰਦੇ ਕਰਦੇ ਫਿਰ ਜਦੋਂ ਮੈਂ ਅੱਧਰ ਗਈ ਸਾਡੇ ਇੱਕ ਥੈਂਕਸ ਗਿਵਿੰਗ ਡੇ ਮਨਾਉਂਦੇ ਆ ਉੱਥੇ ਵੀ ਫਿਰ ਬੱਚਿਆਂ ਨੂੰ ਸਿਰਫ ਇਹੀ ਸੀਗਾ ਵੀ ਸ਼ੁਕਰਾਨਾ ਟੋਇਸ ਦਾ ਕਰਤਾ ਕਰਦਾ ਕਰਦਾ ਜਾਂ ਥੋੜਾ ਥੋੜੀ ਮੋਟੀ ਚੀਜ਼ ਦਾ ਫਿਰ ਸਾਡੇ ਫੈਮਿਲੀ ਡਿਨਰ ਹੁੰਦੇ ਤੇ ਇਹੀ ਵਾਰਤਾਲਾਪ ਉੱਥੇ ਚੱਲਦੀ ਪਰ ਮੈਂ ਹਮੇਸ਼ਾ ਸੋਚਦੀ ਕਿ ਘਰ ਤੇ ਅਸੀਂ ਬਣਾ ਲਿਆ ਪਰ ਧਰਤੀ ਕਿੱਥੋਂ ਆਈ ਲੈਂਡ ਕਿੱਥੋਂ ਆਈ ਪਾਣੀ ਕਿਨੇ ਦਿੱਤਾ ਫਿਰ ਕੋਵਿਡ ਦੌਰਾਨ ਅਸੀਂ ਆਕਸੀਜਨ ਦੀ ਘਾਟ ਕਾਰਨ ਜਦੋਂ ਪਤਾ ਚੱਲਿਆ ਕਿ ਬੰਦੇ ਵੈਂਟੀਲੇਸ਼ਨ ਕਰਕੇ ਵੀ ਮਰ ਰਹੇ ਆ ਪਰ ਅਸੀਂ ਉਸ ਬਾਰੇ ਕਦੇ ਨਹੀਂ ਸੋਚਿਆ ਜੋ ਲਗਾ ਤਾਰ ਸਾਨੂੰ ਮਿਲ ਰਹੀ ਅਸੀਂ ਉਸ ਦਾ ਸ਼ੁਕਰਾਨਾ ਕਦੇ ਨਹੀਂ ਕਰਦੇ ਸੋ ਇਹ ਮੇਰੀਆਂ ਦੋ ਕਿਤਾਬਾਂਆਂ ਵਾਗਿਰ ਉਤੇਰਾ ਸ਼ੁਕਰ ਤੇ ਇੰਗਲਿਸ਼ ਥੈਂਕ ਯੂ ਵੰਡਰਫੁਲ ਟੀਚਰ ਜਿਹੜਾ ਕਿ ਯੂਨੀਵਰਸਲ ਮੈਸੇਜ ਹੈ ਕਿ ਸਾਨੂੰ ਸ਼ੁਕਰਾਨਾ ਜਰੂਰ ਕਰਨਾ ਚਾਹੀਦਾ ਦਾ ਗ੍ਰੈਟੀਟਿਊਡ ਐਟੀਟਿਊਡ ਲੇਖ ਨੂੰ ਡਿਟਰਮਾਈਨ ਯਰ ਲਾਈਫ ਲੱਡ ਹੋ ਤੁਹਾਡੀ ਅਗਲੀ ਸੋਚ ਦੀ ਕਿਤਾਬ ਕਿਹੜੀ ਆ ਰਹੀ ਹੈ ਮੇਰੀ ਅਗਲੀ ਕਿਤਾਬ ਆ ਰਹੀ ਹੈ ਮੰਦੀ ਆਖ ਭਾਗ ਦੁਜਾ ਜਿਸ ਵਿੱਚ ਫੇਰ ਮੇਰੇ ਨਿੱਜੀ ਵਿਚਾਰ ਨੇ ਮੇਰਾ ਡੇਲੀ ਜਰਨਲ ਹੈ ਤੇ ਦੂਜੀ ਕਿਤਾਬ ਆ ਰਹੀ ਹੈ ਸੋਚ ਦੱਸਨੇ ਜੋ ਪਾਪਾ ਜੀ ਦੀਆਂ ਗੱਲਾਂ ਦਾ ਵਰਣਨ ਹੋਵੇਗਾ ਤੇ ਉਹਦੇ ਵਿੱਚ ਸਿਰਫ ਉਹਨਾਂ ਦੀਆਂ ਦੱਸੀਆਂ ਜਾਂ ਕਈਆਂ ਗੱਲਾਂ ਜੋ ਸਾਨੂੰ ਸੁਨੇਹ ਦਿੱਤੇ ਉਹਨਾਂ ਦੀ ਸੋਚ ਦੱਸਨੇ ਆ ਮੈਂ ਘਰ ਘਰ ਪਹੁੰਚਾਂਗੀ ਤੁਸੀਂ ਚਾਰ ਕਿਤਾਬਾਂ ਲਿਖੀਆਂ ਆ ਆਪਣੇ ਮਨ ਦੀ ਸੋਚ ਦੇ ਨਾਮ ਅਭੀ ਮੰਨ ਤੇ ਸੋਚੋ ਕੁਛ ਸ਼ਬਦ ਪੜ੍ਹਨਾ ਚਾਹੋਗੇ ਬਸਣਾ ਚਾਹੋਗੇ ਦਰਸ਼ਕਾਂ ਨੂੰ ਮੇਰੀ ਮੰਨ ਦੀ ਸੋਚ ਇਹ ਹੈ ਕਿ ਇਨਸਾਨ ਲੇਕਿਨ ਸਾਨੂੰ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਕਿਉਂਕਿ ਜਿਹੜੇ ਪਰਪਸ ਨਾਲ ਇਨਸਾਨ ਦਾ ਜਨਮ ਹੋਇਆ ਉਹ ਕਿਸੇ ਪਰਪਸ ਨਾਲ ਧਰਤੀ ਤੇ ਆਇਆ ਉਸ ਪਰਪਸ ਨੂੰ ਸਮਝਣ ਲਈ ਉਸ ਪਰਪਸ ਨੂੰ ਪੂਰਾ ਕਰਨ ਲਈ ਸਾਨੂੰ ਹਰ ਹੇਲੇ ਜ਼ਿੰਮੇਵਾਰੀ ਲੈਣੀ ਚਾਹੀਦੀ ਲਾਇਬ੍ਰੇਰੀ ਲਵਸ ਬਹੁਤ ਵੱਡਾ ਹੈ ਇਸ ਨੂੰ ਤੁਸੀਂ ਛੋਟੇ ਸਮਝਾਂ ਦੇ ਵਿੱਚ ਇੱਕ ਨਾਮ ਦਿੱਤਾ ਕੀ ਹੈ ਉਹਦਾ ਆ ਲਾਇਬ੍ਰੇਰੀ ਵਿੱਚ ਮੇਰਾ ਹੈ ਜਦੋਂ ਕਿਤਾਬ ਨਾਲ ਬੰਦਾ ਜੁੜਦਾ ਹੈ ਕਿਉਂਕਿ ਕਿਤਾਬ ਸਾਨੂੰ ਇੱਕ ਜਿੱਦਾਂ ਸਭ ਤੋਂ ਲਾਇਲ ਤੁਹਾਡਾ ਫਰੈਂਡ ਹੁੰਦੀ ਹੈ ਤੁਹਾਨੂੰ ਯਾਤਰਾ ਕਰਾ ਦਿੰਦੀ ਹੈ ਇਸ ਲਈ ਮੈਂ ਕਹਿੰਨੀ ਹਾਂ ਵੀ ਜਿੱਦਾਂ ਮੈਂ ਸੋਚਦੀ ਨਹੀਂ ਵੀ ਘਰ-ਘਰ ਲਾਇਬ੍ਰੇਰੀ ਬਣੇ ਜਾਂ ਪੈਂਡ-ਪੈਂਡ ਮੈਂ ਕਹਿੰਨੀ ਪੈਂਡ-ਪੈਂਡ ਸ਼ਹਿਰ-ਸ਼ਹਿਰ ਨਹੀਂ ਘਰ-ਘਰ ਲਾਇਬ੍ਰੇਰੀ ਹੋਣੀ ਚਾਹੀਦੀ ਇਸ ਲਾਇਬ੍ਰੇਰੀ ਦਾ ਕੀ ਨਾਮ ਰੱਖਿਆ ਗਿਆ ਤੇ ਕੀ ਸੋਚ ਕੇ ਰੱਖਿਆ ਗਿਆ ਇਸ ਲਾਇਬ੍ਰੇਰੀ ਦਾ ਨਾਮ ਦੋ ਸ਼ਬਦ ਹੈ ਜੋ ਕਿ ਗੁਰਬਾਣੀ ਵਿੱਚ ਆਮ ਆਉਂਦੇ ਹਨ ਗੁਰ ਤੇ ਗਿਆਨ ਤੇ ਇਹ ਦੂਜੇ ਨਾਲ ਮੇਰੇ ਮਾਤਾ ਪਿਤਾ ਦੇ ਨਾਮ ਨਾਲ ਵੀ ਸੰਬੰਧਿਤ ਆ ਪਾਪਾ ਜੀ ਦਾ ਨਾਮ ਸੋਬੇਦਾਰ ਗੁਰਦਿਆਲ ਸਿੰਘ ਅਤੇ ਮਾਤਾ ਜੀ ਦਾ ਨਾਮ ਸਰਦਾਰਨੀ ਗਿਆਨਕੌਰ ਹੁਣ ਕਰਕੇ ਸੀ ਦੋਨਾਂ ਦੇ ਅੱਖਰਾਂ ਦੇ ਨਾਮ ਜੋੜ ਕੇ ਰੱਖਿਆ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਮ ਭਾਈ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹਨੀ ਹੈ ਪੜੋ ਲਿਖੋ ਸਿੱਖੋ ਉਹ ਪਿੰਡ ਦਾ ਪੂਰਾ ਨਾਮ ਕੀ ਹੈ ਤੁਹਾਡੇ ਦਾ ਸਾਡੇ ਪੰਥ ਰਾਣਾ ਦੀ ਧੂਰਕੋੜ ਚਰਤ ਸਿੰਘ ਵਾਲਾ ਅੱਜ ਤੁਹਾਡੇ ਪਿੰਡ ਦੇ ਵਿੱਚ ਮਾਤਾ ਗਿਆਨਕੌਰ ਤੇ ਬਾਪੂ ਸੂਬੇਦਾਰ ਸਰਦਾਰ ਗੁਰदयाल ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ ਗਈ ਹੈ ਕਿਵੇਂ ਦੇਖਦੇ ਹੋ ਉਸ ਨੂੰ ਵਧੀਆ ਕੰਮ ਕੀਤਾ ਜੀ ਉਹਨਾਂ ਨੇ ਸਾਨੂੰ ਵਿੱਚ ਬਹੁਤ ਵਧੀਆ ਇਹ ਕੰਮ ਲੱਗਾ ਪ੍ਰਮਾਤਮਾ ਇਹ ਕੰਮ ਕਰਨ ਵਾਲਿਆਂ ਨੂੰ ਵੀ ਤਰੱਕੀ ਬਖਸ਼ੇ ਤੇ ਸਾਨੂੰ ਵੀ ਤਰੱਕੀ ਬਖਸ਼ੇ ਸਾਡੇ ਸਕੂਲ ਨੂੰ ਵੀ ਤਰੱਕੀ ਬਖਸ਼ੇ ਉਹਨਾਂ ਦੀ ਬੇਟੀ ਜਿਹੜੀ ਹੈਗੀ ਹੈ ਕੈਨੇਡਾ ਦੇ ਵਿੱਚ ਜਾ ਕੇ ਵੀ ਆਪਣੀ ਮਿੱਟੀ ਨੂੰ ਆਪਣੇ ਪਿੰਡ ਨੂੰ ਆਪਣੇ ਬਿਸ਼ੋਕਣ ਨੂੰ ਨਹੀਂ ਭੁੱਲੀ ਜੀ ਹਾਂਜੀ ਹਾਂਜੀ ਉਹਨੇ ਸਾਡੀ ਮਿੱਟੀ ਨੂੰ ਵੀ ਉੱਥੇ ਜਾ ਕੇ ਮਸ਼ਹੂਰ ਕੀਤਾ ਉਹਨੇ ਪੰਜਾਬ ਦੀ ਮਿੱਟੀ ਨੂੰ ਵੀ ਅਸ਼ੀਰਵਾਦ ਕਿਆ ਮੁੜ ਕੇ ਆ ਕੇ ਉਹਨੇ ਲਾਇਬ੍ਰੇਰੀ ਦਾ ਸਾਨੂੰ ਦਾਨ ਕੀਤਾ ਜੋ ਔਰਤਾਂ ਤੋਂ ਘਰਾਂ ਦੇ ਵਿੱਚ ਸੁਣ ਰਹੀਆਂ ਉਹਨਾਂ ਨੂੰ ਕੀ ਬੇਨਤੀ ਕਰੋਗੇ ਚਾਹੇ ਉਹ ਕੈਨੇਡਾ ਚਲੇ ਗਏ ਜਾਂ ਪਿੰਡ ਨਾਲ ਜੁੜਨਾ ਚਾਹੀਦਾ ਜੀ ਹਾਂਜੀ ਹਾਂਜੀ ਜੁੜਨਾ ਚਾਹੀਦਾ ਸਾਰਿਆਂ ਨੂੰ ਪਿੰਡ ਨਾਲ ਜੁੜਨਾ ਚਾਹੀਦਾ ਅੱਜ ਇਹ ਇਹ ਜ਼ਰੂਰੀ ਗੱਲ ਹੈ ਅੱਜ ਲਾਇਬ੍ਰੇਰੀ ਠੀਕ ਹੈ ਜੀ ਜ਼ਰੂਰ ਕਰਾਂਗੇ ਅਸੀਂ ਦਾਨ ਰੱਖਾਂਗੇ ਕੋਈ ਤੇ ਸਾਰੀ ਅਸੀਂ ਮੌਜੂਦਾ ਪਚੈਤ ਵੀ ਆਊਗੀ ਨਾਲ ਅਸੀਂ ਹੋਰ ਆਪਦੀਆਂ ਔਰਤਾਂ ਨੂੰ ਵੀ ਆਡ ਗਵਾਂਡੀਆਂ ਸਭ ਨੂੰ ਲੈ ਆ ਕੇ ਅਸੀਂ ਪਿੰਡ ਦੇ ਨਾਲ ਨੂੰ ਲੈਣਾ ਰੱਖਾਂਗੇ ਉਹਦੇ ਅਸੀਂ ਆ ਕੇ ਇੱਥੇ ਪੜਿਆ ਕਰਾਂਗੇ ਤੇ ਉਹਨਾਂ ਨੂੰ ਇਸ ਹਮਕ ਮੈਂ ਐਬਸਪੋਰਟ ਬੀਸੀ ਕੈਨੇਡਾ ਨਿਵਾਸੀ ਆ ਜੀ ਸਾਨੂੰ ਬਹੁਤ ਟਾਈਮ ਹੋਇਆ ਕੈਨੇਡਾ ਗਿਆ ਨੂੰ ਪਰ ਉਸ ਤੋਂ ਕੈਨੇਡਾ ਜਾ ਕੇ ਵੀ ਪਰ ਸਾਡੀਆਂ ਜੜ੍ਹਾਂ ਦੇ ਨਾਲ ਅਸੀਂ ਬਹੁਤ ਜੁੜੇ ਹੋਏ ਆ ਤੇ ਸਾਨੂੰ ਖੁਸ਼ੀ ਹੁੰਦੀ ਹੈ ਪਿੰਡ ਆ ਕੇ ਜਦੋਂ ਸਾਡੇ ਪੰਚਾਇਤ ਸਾਡੇ ਵਿਕਾਸ ਕਮੇਟੀ ਦੇ ਪ੍ਰਧਾਨ ਸਰਦਾਰ ਅਕਬਾਲ ਸਿੰਘ ਜੀ ਮਾਸਟਰ ਇਹਨਾਂ ਦੇ ਕੰਮ ਵੇਖ ਕੇ ਖੁਸ਼ੀ ਹੁੰਦੀ ਆ ਜਿਵੇਂ ਇਹਨਾਂ ਨੇ ਪਿੰਡ ਦੇ ਲਈ ਬਹੁਤ ਹੀ ਸੋਹਣੇ ਕੰਮ ਕੀਤੇ ਆ ਪਾਰਕਾਂ ਬਣਾਈਆਂ ਦਰਖਤ ਲਾਇਆ ਜਿਹੜੇ ਕਿ ਆਪਾਂ ਨੂੰ ਬਹੁਤ ਲੋੜ ਆ ਪੰਜਾਬ ਨੂੰ ਹਰ ਦਰਖਤਾਂ ਦੀ ਤੇ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਈ ਦੇ ਨਾਲ ਜੋੜਿਆ ਖੇਡਾਂ ਦੇ ਨਾਲ ਜੋੜਿਆ ਇੱਕ ਐਨਆਰਆਈ ਕੀ ਚਾਹੁੰਦੇ ਆ ਇਹ ਚਾਹੁੰਦੇ ਆ ਵੀ ਜਿਹੋ ਜਿਹੇ ਬਿਜੂਕੇਸ਼ਨ ਸਾਡੇ ਬੱਚੇ ਉੱਥੇ ਰਹਿ ਗਏ ਆ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ ਉਹੀ ਸਾਡੇ ਪਿੰਡ ਦੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਇੱਕ ਚੰਗੀ ਐਜੂਕੇਸ਼ਨ ਰਹਿਣ ਨਾਮਣਾ ਖੱਟਣ ਪਿੰਡ ਦਾ ਨਾਮ ਰੁਸ਼ਨ ਕਰਨ ਹਰ ਇੱਕ ਐਨਆਰਆਈ ਦੀ ਇੱਕ ਦਿਉਤਮੰਨਾ ਹੈ। ਇਹੀ ਗੱਲ ਇਹਨਾਂ ਨੂੰ ਜਦੋਂ ਅਸੀਂ ਪਿੰਡ ਆਉਂਦੇ ਆ ਤੇ ਸਾਨੂੰ ਬੜਾ ਹੀ ਪਿਆਰ ਸਤਿਕਾਰ ਇੱਜ਼ਤ ਮਾਨ ਦਿੰਦੇ ਆ। ਇਹੀ ਇੱਕ ਕਾਰਨਾਂ ਅਸੀਂ ਇੰਨੇ ਟਾਈਮ ਤੋਂ ਕੈਨੇਡਾ ਰਹਿ ਕੇ ਵੀ ਇਹਨਾਂ ਦੇ ਪਿਆਰ ਦਾ ਸਤਕੇ ਆਪਦੀਆਂ ਜੜਾਂ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਹੁਣ ਬਹੁਤ ਐਨ ਆਰ ਆਈ ਆਪਦੀਆਂ ਜ਼ਮੀਨਾਂ ਵੇਚ ਕੇ ਵੀ ਚਲੇ ਗਏ ਆ। ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਿੰਡਾਂ ਦੇ ਨਾਮ ਤੱਕ ਭੁੱਲ ਗਿਆ। ਪਰ ਮੈਂ ਪੰਜਾਬੀਆਂ ਨੂੰ ਹੱਥ ਵੰਨ ਕੇ ਬੇਨਤੀ ਕਰਦਾ ਨਾ ਆਪਦੀ ਮਾਂ ਵਿੱਚੋਂ ਨਾ ਆਪਦੀਆਂ ਜੜਾਂ ਕੱਟੋ। ਜੇ ਤੁਸੀਂ ਆਪਦੀਆਂ ਜੜਾਂ ਕੱਟ ਲੀਆਂ ਇੱਕ ਦਿਨ ਤੁਸੀਂ ਆਪ ਦਾ ਵਿਛਾਪੁਰਜੋਗੇ, ਆਪਦੀ ਲਾਤ ਗਵਾ ਲੋਗੇ। ਆਪਦੇ ਬੱਚਿਆਂ ਨੂੰ ਪੰਜਾਬ ਲੈ ਆਓ, ਪੰਜਾਬ ਦੇ ਨਾਲ ਜੋੜੋ। ਆਪਦੀ ਮਿੱਟੀ ਨੂੰ ਪਿਆਰ ਕਰੋ ਆਪਦੀ ਮਿੱਟੀ ਵੇਚ ਕੇ ਨਾ ਜਾਓ ਇਹ ਆਪਣੇ ਬਜ਼ੁਰਗਾਂ ਦਾ ਦੇ ਵਿੱਚ ਪਿਆਰ ਆ ਸਤਿਕਾਰ ਆ ਇੰਨਾ ਕੁਸ਼ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਭਾਈ ਜੀ ਮੇਰਾ ਨਾਮ ਜਗਰਾਤ ਸਿੰਘ ਮੇਰੀ ਮਾਤਾ ਕੁਲਵਿੰਦਰ ਕੌਰ ਸਰਪੰਚ ਮੈਂ ਉਹਨਾਂ ਦਾ ਵੱਡਾ ਬੇਟਾ ਔਰ ਨਾਲ ਮੇਰੇ ਤਾਇਆ ਜੀ ਦੇ ਲੜਕੇ ਸਰਦਾਰ ਗੁਰਪ੍ਰਿੰਤ ਸਿੰਘ ਜੀ ਰਾਏ ਬੈਠੇ ਨੇ ਸਰਦਾਰ ਅਗਵਾਲ ਸਿੰਘ ਜੀ ਪ੍ਰਿੰਸੀਪਲ ਰਿਟਾਇਰ ਬੈਠੇ ਨੇ ਤੇ ਨਾਲ ਸਾਡੇ ਭਾਈ ਜੀ ਜੋਗਾ ਸਿੰਘ ਨੇ ਹਾਂਜੀ ਸਰ ਅ ਭਾਜੀ ਜਾਣਕਾਰੀ ਦਿਓ ਐਨ ਆਰ ਆਈ ਬਾਹਰੋਂ ਆ ਕੇ ਆਪਣੀ ਮਿੱਟੀ ਦੇ ਵਿੱਚ ਹੌਲ ਮਿਲਦੇ ਨੇ ਐਨ ਆਰ ਆਈ ਦੇ ਵਿੱਚ ਸਕੂਲਾਂ ਨੂੰ ਸਪੋਰਟ ਕਰ ਰਹੇ ਨੇ ਅੱਜ ਇੱਕ ਐਨ ਆਰ ਆਈ ਪਰਿਵਾਰ ਨੇ ਲਾਇਬ੍ਰੇਰੀ ਬਣਾ ਕੇ ਸਕੂਲ ਨੂੰ ਬੱਚਿਆਂ ਦੇ ਵਾਲੇ ਕੀਤਾ ਪੜ੍ਹਨ ਦੇ ਕੀ ਕਹਿੰਦੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਾਂਜੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਪਹਿਲਾਂ ਵੀ ਸਾਡੇ ਐਨ ਆਈ ਵੀਰਾਂ ਨੇ ਖੇਡਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਉਸ ਤੋਂ ਬਾਅਦ ਜੋ ਵੀ ਸਾਡਾ ਐਨ ਆਈ ਵੀਰਾਂ ਜੋ ਵੀ ਪਿੰਡ ਨੂੰ ਜ਼ਰੂਰ ਦਉਂਦੀਆਂ ਪੂਰੀਆਂ ਕਰਦੇ ਆ ਤੇ ਔਰ ਭੈਣ ਸਖਜਿੰਦਰ ਕੌਰ ਨੇ ਜਿਹੜਾ ਉਪਰਾਲਾ ਕੀਤਾ ਸਾਡੇ ਪਿੰਡ ਦੀ ਲਾਇਬ੍ਰੇਰੀ ਖੋਲਣ ਦਾ ਤਾਂ ਇਹਦਾ ਮੈਂ ਬਹੁਤ-ਬਹੁਤ ਪਹਿਲਾਂ ਧੰਨਵਾਦ ਕਰਦਾ ਕਿਉਂਕਿ ਐਨਆਈ ਹੋਣ ਦੇ ਨਾਤੇ ਹਰ ਪਿੰਡ ਦਾ ਸਾਡਾ ਵਾਸੀ ਜਿਹੜਾ ਪਿੰਡ ਦੇ ਨਾਲ ਜੁੜਿਆ ਰਹਿੰਦਾ ਔਰ ਜੁੜਨਾ ਚਾਹੁੰਦੇ ਆ ਤੇ ਜੁੜੇ ਵੀ ਹੈ ਔਰ ਮੈਂ ਜਿਹੜੀ ਇਹਨਾਂ ਨੇ ਐਨਆਈ ਵੀਰਾਂ ਨੇ ਅੱਜ ਇੰਨੀ ਬਿਲਡਿੰਗ ਪਾ ਕੇ ਨਾਲ ਕਿਤਾਬਾਂ ਬੁਕਸਾਂ ਦਿੱਤੀਆਂ ਸਾਡੇ ਲਾਇਬ੍ਰੇਰੀ ਚ ਔਰ ਇਹ ਲਾਇਬ੍ਰੇਰੀ ਬਣਾ ਕੇ ਇਹਨਾਂ ਨੇ ਚੱਲੇ ਜ ਨੇ ਇਹਦੀ ਜ਼ਿੰਮੇਵਾਰੀ ਸਾਡੀ ਸਮੁੱਚੀ ਪੰਚਾਇਤ ਦੀ ਸਮੁੱਚੇ ਪਿੰਡ ਵਾਸੀਆਂ ਦੀ ਹੈ ਔਰ ਮੈਂ ਵਾਦਾ ਵੀ ਕਰਦਾ ਇਹ ਭੈਣ ਜੀਆ ਨਾ ਵੀ ਇਹ ਲਾਇਬ੍ਰੇਰੀ ਅੱਗੇ ਵਧੂਗੀ ਘਟੂਗੀ ਨਹੀਂ ਕਿਉਂਕਿ ਐਨਆਈਵੀਰ ਸਾਡੇ ਦੂਜੇ ਵੀ ਜਦੋਂ ਵੀ ਅਸੀਂ ਕੋਈ ਕੰਮ ਵਾਸਤੇ ਫੋਨ ਕਰਦੇ ਆਂ ਤੇ ਸਾਨੂੰ ਹਰ ਤਰ੍ਹਾਂ ਦੀ ਸਹਾਇਤਾ ਦਿੰਦੇ ਆਂ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਸ ਤਰ੍ਹਾਂ ਵੱਧ ਤੋਂ ਵੱਧ ਜੋੜਾਂਗੇ ਨਾਲ ਅਸੀਂ ਬੱਚਿਆਂ ਦੀ ਡਿਊਟੀ ਲਾਵਾਂਗੇ ਵੀ ਉੱਥੋਂ ਚੱਲ ਕੇ ਕਿਤਾਬਾਂ ਲਓ ਅਸੀਂ ਖੁਦ ਕਿਤਾਬਾਂ ਹੋਰ ਪ੍ਰੋਵਾਈਡ ਵੀ ਨਾਲ ਕਰਾਂਗੇ ਇਹ ਅਸੀਂ ਹਰ ਬੰਦੇ ਨੂੰ ਅਸੀਂ ਤਾਂ ਪਹਿਲਾਂ ਵੀ ਅਪੀਲ ਕਰਦੇ ਆ ਕਿ ਨਸ਼ਿਆਂ ਨੂੰ ਛੱਡੋ ਮੋਬਾਈਲ ਨੂੰ ਛੱਡੋ ਗੇਮਾਂ 'ਚ ਆਓ ਕਿਤਾਬਾਂ ਪੜੋ ਜਿਹੜੀ ਸਾਨੂੰ ਬੁੱਕਸ ਨੇ ਲਿਟਰੇਚਰ ਨਾਲ ਲੜ ਕੇ ਅਸੀਂ ਪੜ੍ਹ ਕੇ ਜਿਹੜੀ ਜਾਣਕਾਰੀ ਨਹੀਂ ਉਹ ਸਾਨੂੰ ਮੋਬਾਈਲਾਂ ਤੋਂ ਥੋੜੋ ਮਿਲਦੀ ਹੈ ਜੀ ਇਹਨਾਂ 'ਚ ਸਾਡਾ ਪੁਰਾਣਾ ਸੱਭਿਆਚਾਰ ਆ ਸਾਰਾ ਕੁਝ ਆ ਕਿ ਲੜਾਈ ਪੜਾਈ ਨਹੀਂ ਕੋਈ ਪਾਰਟੀਵਾਦੀ ਨਹੀਂ ਇਹ ਸਾਡੀ ਜਾਨੀ ਕਿ ਇੱਕ ਸਾਰੇ ਪਿੰਡਾਂ ਨਾਲੋਂ ਵੱਖਰੀ ਹੈਗੀ ਆ ਚੀਜ਼ ਇਹ ਜਿਵੇਂ ਪੰਜਾਬ ਸਰਕਾਰ ਨੇ ਸਿੱਖਿਆ ਦੇ ਬੁਨਿਆਦ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕਰ ਰਹੀ ਹੈ ਐਨਆਰਆਈ ਵੀ ਕੋਸ਼ਿਸ਼ ਕਰ ਰਹੇ ਆ ਹਾਂਜੀ ਕੀ ਮੈਸੇਜ ਤੁਸੀਂ ਬਾਹਰਲੇ ਐਨਆਰਆਈ ਨੂੰ ਦਿਖਾਉਗੇ ਸਾਡੇ ਅਸੀਂ ਐਨਆਰਆਈ ਵੀਰਾਂ ਨੂੰ ਕੀ ਕਹੀਏ ਜੀ ਇਹ ਤਾਂ ਪਹਿਲਾਂ ਹੀ ਸਾਡੀ ਬਹੁਤ ਹੈਲਪ ਕਰ ਰਹੇ ਨੇ ਜੇ ਕਿਤੇ ਵੀ ਕੋਈ ਬਿਲਡਿੰਗ 'ਚ ਲੋੜ ਆ ਸਕੂਲ 'ਚ ਕਿਸੇ ਚੀਜ਼ ਦੀ ਲੋੜ ਆ ਤੇ ਹਰ ਚੀਜ਼ ਨਾਲ ਹੀ ਪ੍ਰੋਵਾਈਡ ਕਰਦੇ ਨੇ ਐਨਏ ਵੀਰ ਸਾਡੇ ਹਨ ਪੂਰੀ ਸਿਹਤਾਂ ਕਰਦੇ ਸਿੱਖਿਆ ਦੇ ਮਾਮਲੇ 'ਚ ਸਾਡੇ ਪਿੰਡ ਹੁਣ ਪੰਚਾਇਤ ਬਣਨਤ ਇੱਕ ਮਹੀਨਾ ਬਾਅਦ ਅਸੀਂ ਅਨਾਉਂਸ ਕਰ ਦਿੱਤਾ ਸੀ ਕਿ ਸਾਡੇ ਪਿੰਡ ਵਿੱਚ ਦੀ ਨਸ਼ੇ ਵੇਚਣ ਵਾਲਾ ਬਨਨਗੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਪੰਜਾਬ ਸਰਕਾਰ ਦਾ ਮੈਂ ਬਹੁਤ-ਬਹੁਤ ਧੰਨਵਾਦੀ ਆ ਪੁਲਿਸ ਦਾ ਬਹੁਤ-ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਸਾਨੂੰ ਫੁੱਲਾਂ ਮੈਦ ਦਿੱਤੀ ਔਰ ਸਾਡੇ ਪਿੰਡ ਵਿੱਚ ਕੋਈ ਵੀ ਨਸ਼ਾਨੀ ਵੇਚ ਰਿਹਾ ਔਰ ਨਾ ਵੇਚਣ ਵਾਲਾ ਲੰਘ ਰਿਹਾ ਨਾ ਕੋਈ ਤਾਰਾਂ ਦੀ ਚੋਰੀ ਨਾ ਦੂਜੀ ਚੋਰੀ ਸਾਡੇ ਇਲਾਕੇ ਚ ਆਉਣੀ ਬੰਦ ਹੋਈ ਵੀ ਆ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਪੰਜਾਬ ਪੁਲਿਸ ਦਾ ਵੀ ਐਨਆਰਆਈ ਨੂੰ ਸਰਕਾਰੀ ਸਕੂਲ ਨੂੰ ਲੈਵਲੀ ਲਗ ਦਿੱਤੀ ਗਈ ਹੈ ਬੱਚਿਆਂ ਨੂੰ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਹਟਾਉਣ ਦੀ ਕੋਸ਼ਿਸ਼ ਦਾਇਰ ਪ੍ਰਾਲਾ ਕੀਤਾ ਗਿਆ ਕੀ ਕਹਿਣਾ ਚਾਹੋਗੇ ਤੁਸੀਂ ਇਸ ਐਨਆਰਆਈ ਬਾਰੇ ਆਮ ਜਨਤਾ ਨੂੰ ਕੀ ਅਪੀਲ ਦੇਣਾ ਮੈਂ ਸਭ ਤੋਂ ਪਹਿਲਾਂ ਤਾਂ ਪਰਿਵਾਰ ਨੂੰ ਐਨਆਰਆਈ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਇਸ ਵਿਦਿਆ ਦੇ ਮੰਦਰ ਵਿੱਚ ਸਰਕਾਰੀ ਮਿਡਲ ਸਕੂਲ ਢੂੜਕੋਟ ਚੜ੍ਹਤ ਸਿੰਘ ਵਾਲਾ ਵਿਖੇ ਇੱਕ ਬਹੁਤ ਵਧੀਆ ਲਾਇਬ੍ਰੇਰੀ ਦਾ ਉਹ ਨਿਰਮਾਣ ਕੀਤਾ ਉੱਥੇ ਬੁੱਕਸ ਦਿੱਤੀਆਂ ਕਿਉਂਕਿ ਅੱਜ ਦੇ ਸਮੇਂ ਦੀ ਲੋੜ ਹੈ ਗਿਆਨ ਦਾ ਜਿਹੜਾ ਖਜ਼ਾਨਾ ਇਸ ਲਾਇਬ੍ਰੇਰੀ ਵਿੱਚ ਹੈ ਔਰ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨ ਲਈ ਨਸ਼ਿਆਂ ਤੋਂ ਦੂਰ ਕਰਨ ਲਈ ਅਜਿਹੇ ਪ੍ਰੋਗਰਾਮ ਜਿਹੜੇ ਬਹੁਤ ਜ਼ਰੂਰੀ ਨੇ ਜਿੰਦਾ ਕਿ ਸਾਰੇ ਬੱਚਿਆਂ ਨੂੰ ਜਿਹੜਾ ਲਾਭ ਹੋਊਗਾ ਤੇ ਨਾਲ ਹੀ ਮੈਂ ਇੱਥੋਂ ਦੇ ਅਧਿਆਪਕ ਸਾਹਿਬਾਨ ਨੂੰ ਵੀ ਮੁਬਾਰਕਬਾਦ ਦਿੰਨਾ ਕਿਉਂਕਿ ਇਹ ਜਿਹੇ ਉਪਰਾਲੇ ਉਸ ਵੇਲੇ ਹੁੰਦੇ ਆ ਜਦੋਂ ਸਾਡੇ ਅਧਿਆਪਕ ਸਾਹਿਬਾਨ ਦਾ ਹਾਂ ਪੱਖੀ ਰਵੱਈਆ ਇਹ ਇਹਨਾਂ ਦੀ ਬੜੀ ਬੇਨਤ ਹੈ ਸਾਡੇ ਚੰਕੌਰ ਸਿੰਘ ਜੀ ਇੱਥੋਂ ਦੇ ਇੰਚਾਰਜ ਮੁਖ ਅਧਿਆਪਕ ਨੇ ਔਰ ਉਹਨਾਂ ਦਾ ਵੀ ਬੜਾ ਵੱਡਾ ਸਲਾਘਾਯੋਗ ਕਾਰਜ ਹੈ ਕਿ ਐਨ ਆਰ ਆਈਜ਼ ਨੂੰ ਪਹਿਲਾਂ ਪ੍ਰੇਰਿਤ ਕਰਨਾ ਫਿਰ ਇੱਥੇ ਇਹਨਾਂ ਵਧੀਆ ਜਿਹੜਾ ਕਾਰਜ ਕਰਵਾਉਣਾ ਕਿ ਲਾਇਬ੍ਰੇਰੀ ਜਿਹੜੀ ਗੁਰ ਗਿਆਨ ਦੇ ਨਾਂ ਤੇ ਲਾਇਬ੍ਰੇਰੀ ਕਿਉਂ ਗਿਆਨ ਦਾ ਇੱਕ ਭਰਿਆ ਖਜ਼ਾਨਾ ਇੱਥੇ ਮੌਜੂਦ ਹੋਊਗਾ ਹਾਂਜੀ ਸਰਕਾਰੀ ਸਕੂਲ ਦੇ ਐਕਸਮ ਰਿਜ਼ਲਟ ਵੀ ਸੁਣਨ ਚ ਬਹੁਤ ਬੱਚੇ ਵਧੀਆ ਆ ਰਹੇ ਆ ਹਾਂਜੀ ਹਾਂਜੀ ਤੇ ਕੀ ਕਹਿੰਦੇ ਤਾਂ ਇਸ ਵਾਰ ਇਹ ਜਿਹੜਾ ਸਾਡਾ ਸਕੂਲ ਹੈ ਨਾ ਜਿਲ੍ਹਾ ਮੋਗੇ ਦਾ ਬਹੁਤ ਵਧੀਆ ਇੱਕ ਮਿਡਲ ਸਕੂਲ ਹੈ 인ਫਰਾਸਟ੍ਰਕਚਰ ਤੋਂ ਔਰ ਨਾਲ ਦੀ ਨਾਲ ਜਿਹੜਾ ਅਕੈਡੈਮਿਕ ਪੱਖ ਤੋਂ ਵੀ ਇਹਦੀ ਬਹੁਤ ਵਧੀਆ ਜਿਹੜੀ ਇਹ ਪਰਫਾਰਮੈਂਸ ਹੈ ਹਰ ਸਾਲ ਜਿੱਥੇ ਰਿਜ਼ਲਟ ਵਧੀਆ ਆਉਂਦਾ ਇੱਥੋਂ ਦੇ ਬੱਚੇ ਵਕ ਵਕ ਜਿਹੜੀਆਂ ਬਲੌਗ ਤੇ ਡਿਸਟ੍ਰਿਕਟ ਲੈਵਲ ਦੀਆਂ ਐਕਟੀਵਿਟੀਜ਼ ਆ ਉਹਨਾਂ ਦੇ ਵਿੱਚ ਆਪਣੇ ਅਧਿਆਪਕ ਸਾਹਿਬਾਨ ਦੀ ਗਵਾਈ ਚ ਪਾਰਟਿਸਿਪੇਟ ਕਰਦੇ ਆ ਪੋਜੀਸ਼ਨਾਂ ਪ੍ਰਾਪਤ ਕਰਦੇ ਆ ਔਰ ਪਿਛਲੇ 3 ਸਾਲ ਤੋਂ ਇਕ ਸਾਡਾ ਨੈਸ਼ਨਲ ਮੈਰਿਟ ਕਮ ਸਕਾਲਰਸ਼ਿਪ ਟੈਸਟ ਹੈ ਸਾਡਾ ਨੈਸ਼ਨਲ ਮੀਨਸ ਕ ਮੈਰਿਟ ਸਕਾਲਰਸ਼ਿਪ ਟੈਸਟ ਨੈਸ਼ਨਲ ਪੱਧਰ ਦਾ ਜਿਹਦੇ ਵਿੱਚ ਲਗਾਤਾਰ ਹੀ ਇਸ ਸਕੂਲ ਦੇ ਬੱਚੇ ਜਿਹੜੇ ਆ ਉਹ ਪ੍ਰਾਪਤ ਰਿਜ਼ਲਟ ਤੇ ਵਧੀਆ ਪ੍ਰਾਪਤ ਕਰਕੇ ਨਤੀਜੇ ਔਰ ਉਹ ਕੀ ਸਕਾਲਰਸ਼ਿਪ ਪ੍ਰਾਪਤ ਕਰ ਲਿਆ ਜਿਨ੍ਹਾਂ ਨੂੰ ਹਰ ਸਾਲ 48000 ਰੁਪਏ ਇੱਕ ਬੱਚੇ ਨੂੰ 12ਵੀਂ ਤੱਕ ਉਹ ਵਜੀਫਾ ਉਹਨੂੰ ਪ੍ਰਾਪਤ ਹੁੰਦਾ ਉਹਦੇ ਕਾਊਂਟ ਦੇ ਵਿੱਚ ਜਾਂਦਾ ਐਸ ਸਾਲ ਵੀ ਪੰਜ ਬੱਚੇ ਜਿਹੜੇ ਕੱਲ ਹੀ ਰਿਜ਼ਲਟ ਅਨਾਉਂਸ ਹੋਇਆ ਔਰ ਉਹਦੇ ਚ ਪੰਜ ਬੱਚੇ ਨੇ ਜਿਹੜੀ ਇਹ ਪ੍ਰਾਪਤੀ ਕੀਤੀ ਔਰ ਇਹ ਨੈਸ਼ਨਲ ਲੈਵਲ ਦੀ ਹੈ ਪ੍ਰਾਪਤੀ ਤੇ ਮੈਂ ਇਸ ਤੇ ਵੀ ਸਮੁੱਚੇ ਇਸ ਇਥੋਂ ਦੀ ਐਸਐਮਸੀ ਕਮੇਟੀ ਨੂੰ ਵੀ ਇਲਾਕਾ ਨਿਵਾਸੀਆਂ ਨੂੰ ਵੀ ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਵੀ ਤੇ ਅਧਿਆਪਕ ਸਹਿਬਾਨ ਨੂੰ ਮੁਬਾਰਕਬਾਦ ਦੇਣਾ ਕਿ ਇਹ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਸੰਭਵ ਹੋ ਪਾਇਆ ਕਿ ਉਹ ਬੱਚੇ ਜਿਹੜੀ ਇਹ ਪ੍ਰਾਪਤੀ ਤੱਕ ਪਹੁੰਚੀ ਹੈ ਸਰ ਇਹਨਾਂ ਨੇ ਦੋ ਮੰਗਾਂ ਰੱਖੀਆਂ ਔਰ ਸਾਡੇ ਪੰਜਾਬ ਸਕੂਲ ਸਿੱਖਿਆ ਵਿਭਾਗ ਇਹ ਮਾਨਜੋਬ ਸਿੱਖਿਆ ਮੰਤਰੀ ਜੀ ਵੀ ਇਸ ਲਈ ਬੜਾ ਸੰਜੀਦਾ ਨੇ ਕਿ ਜਿੱਥੇ-ਜਿੱਥੇ ਪੋਸਟਰਾਂ ਦੀ ਲੋੜ ਹੈ ਉੱਥੇ ਦਿੱਤੀਆਂ ਜਾਣੀਆਂ ਔਰ ਜਿਹੜੇ ਸਕੂਲ ਸਾਡੇ ਅਜੇ ਹੀ ਡਿਸਰਵ ਕਰਦੇ ਕਿ ਜਿਨ੍ਹਾਂ ਨੂੰ ਨੌਰਮ ਦੇ ਅਨੁਸਾਰ ਉਹਨਾਂ ਨੂੰ ਅਪਗ੍ਰੇਡ ਕਰਨਾ ਤੇ ਉਹ ਕੀਤਾ ਜਾਏਗਾ ਮਾਨਯੋਗ ਐਮਐਲਏ ਸਾਹਿਬ ਵੀ ਕਹਿ ਕੇ ਗੈਰ ਰਿਕਮੈਂਡੇਸ਼ਨ ਕਰਕੇ ਗਿਆ ਕਿ ਪਹਿਲਾਂ ਇੱਕ ਰ ਆਪਾਂ ਕੇਸ ਜਿਹੜਾ ਭੇਜੀਏ ਉਪਰੰਤ ਜਿਹੜਾ ਜਿਹੜੇ ਨਿਜ਼ਮ ਹੈ ਉਹਨਾਂ ਦੇ ਅਨੁਸਾਰ ਸਿੱਖਿਆ ਵਿਭਾਗ ਵੱਲੋਂ ਨੂੰ ਅਪਗ੍ਰੇਡ ਕਰਨ ਦੀ ਕਾਰਵਾਈ ਪਾਈ ਜਾਏਗੀ ਥੈਂਕ ਯੂ ਅ ਬੜੀਆ ਕਸਬਾ ਨੇ ਦਾਨ ਕਰਨ ਦੀਆਂ ਗੁਰਦੁਆਰੇ ਦੇ ਦਾਨ ਕੀਤਾ ਜਾਂਦਾ 15 ਰੁਪਏ ਦਾ ਦਾਨ ਕੀਤਾ ਜਾਂਦਾ ਮਾਸ਼ਰਿਆਂ ਦਾ ਦਾਨ ਕੀਤਾ ਜਾਂਦਾ ਹੋਰ بڑے ਤਰੀਕੇ ਨੇ ਦਾਨ ਕਰਨ ਦੇ ਪਰ ਮੈਂ ਸਮਝਦਾ ਜਿਹੜਾ ਲਾਇਬ੍ਰੇਰੀ ਲਈ ਤੁਸੀਂ ਉਪਰਾਲਾ ਕੀਤਾ ਇਹ ਉੱਤਮ ਦਾਨ ਹੈ ਸਮਝਦਾ ਕਿਉਂਕਿ ਜਿਹੜੀਆਂ ਕਿਤਾਬਾਂ ਨੇ ਉਹ ਮਨੁੱਖ ਨੂੰ ਗਿਆਨ ਬਖਸ਼ਦੀਆਂ ਨੇ ਜਿਹੜਾ ਬੱਚਾ ਕਿਤਾਬਾਂ ਨਾਲ ਜੁੜਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਲਾਜ਼ਮੀ ਤੌਰ ਤੇ ਕੰਮ ਜਾਉਂਦਾ ਇੱਕ ਬੜਾ ਸੋਹਣਾ ਪਾਲਾ ਪੈਂਦੀ ਸੁਖਜਿੰਦਰ ਕੌਰ ਸਿੱਧੂ ਜਿਹੜੇ ਆ ਬੜੇ ਵਧੀਆ ਰਾਈਟਰ ਨੇ ਮੈਂ ਉਹਨਾਂ ਦੀਆਂ ਕਵਤਾਵਾਂ ਵੀ ਪੜ ਕੇ ਆਇਆ ਉਹਨਾਂ ਨੇ ਕੁਝ ਬੁੱਕਸ ਲਿਖੀਆਂ ਉਹ ਵੀ ਮੈਂ ਵੇਖ ਕੇ ਆਇਆ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਇੱਕ ਇੰਨੇ ਵਧੀਆ ਰਾਈਟਰ ਨੇ ਔਰ ਉਹਨਾਂ ਦੇ ਬ੍ਰਦਰ ਨੇ ਉਹ ਵੀ ਅੱਜ ਸਮਾਗਮ ਦੇ ਵਿੱਚ ਨੇ ਔਰ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਮੈਂ ਉਹਨਾਂ ਨੂੰ ਸਮੁੱਚੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿਉਂਕਿ ਦਾਨ ਕੱਲੇ ਪੈਸੇ ਨਾਲ ਨਹੀਂ ਕੀਤਾ ਜਾਂਦਾ ਕਿਸਫਲਾਣੇ ਕੋਲੇ ਪੈਸਾ ਵੱਧਾ ਉਹਨੇ ਕੋਈ ਉਪਰਾ ਲਾ ਕੀਤਾ ਨਹੀਂ ਇਹ ਹਿਰਦੇ ਨਾਲ ਕੀਤਾ ਜਾਂਦਾ ਲਗਨ ਨਾਲ ਕੀਤਾ ਜਾਂਦਾ ਜਿਹਦੇ ਮਨ ਚ ਕੋਈ ਸੋਚ ਹੋਵੇ ਚੰਗਾ ਕਰਨ ਦੀ ਉਹੀ ਕਰ ਸਕਦਾ ਪੈਸੇ ਨਾਲ ਇਹਦਾ ਘੱਟ ਸਬੰਧ ਆ ਸੋ ਇੱਕ ਬਹੁਤ ਵਧੀਆ ਬਾਲਾ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਅੱਜ ਦਾ ਜ਼ਮਾਨਾ ਇਹਦੇ ਵਿੱਚ ਦਾ ਮੋਬਾਈਲ ਆਇਆ ਮੋਬਾਈਲ ਦੇ ਵਿੱਚ ਨੈਟ ਆ ਉਹ ਸਾਡੇ ਬੱਚਿਆਂ ਲਈ ਬੜਾ ਘਾਟਕ ਆ ਪਹਿਲਾਂ ਬੱਚੇ ਕਿਤਾਬਾਂ ਪੜ੍ਹਦੇ ਸੀ ਅਖਬਾਰ ਪੜ੍ਹਦੇ ਸੀ ਦੁਨੀਆ ਦਾ ਗਿਆਨ ਹੁੰਦਾ ਸੀ ਹੁਣ ਜਿਹੜਾ ਮੋਬਾਈਲ ਤੇ ਪੋਸਟਾਂ ਆਉਂਦੀਆਂ ਨੇ ਉਹ ਹੀ ਰਿਪੀਟ ਹੋ ਜਾਂਦੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ ਉਸ ਠੀਕ ਆ ਉਹ ਗਲਤ ਆ ਉਹ ਸਭ ਨੂੰ ਅਧੂਰਾ ਅਧੂਰਾ ਗਿਆਨ ਦਿੰਦੀਆਂ ਜਿਠਕਾ ਬੰਦੇ ਨੂੰ ਬਹੁਤ ਮਹਾਨ ਬਣਾ ਦਿੰਦੀਆਂ ਦੇਖੋ ਜੀ ਸਮਾਜ ਦੇ ਵਿੱਚ ਸਭ ਤੋਂ ਮੋਢੀਆਂ ਜਿਹੜੀਆਂ ਲੋੜਾਂ ਨੇ ਉਹ ਦੋ ਨੇ ਸੇਤ ਤੇ ਸਿੱਖਿਆ ਪੰਜਾਬ ਸਰਕਾਰ ਦੋਨਾਂ ਹੀ ਸਿਹਤ ਤੇ ਸਿੱਖਿਆ ਤੇ ਬੜੀ ਸੰਜੀਦਗੀ ਦੇ ਨਾਲ ਕੰਮ ਕਰ ਰਹੀ ਆ ਬਾਕੀ ਇਹ ਐਨ ਆਰ ਆਈ ਪਰਿਵਾਰ ਨੇ ਇੱਕ ਲਾਇਬ੍ਰੇਰੀ ਬਣਾਉਣ ਦਾ ਇੱਕ ਵਧੀਆ ਪਹਲਾ ਕੀਤਾ ਮੈਂ ਸਮਝਦਾ ਵੀ ਇੱਕ ਸਭ ਤੋਂ ਵੱਡਾ ਉਤਮ ਦਾਨ ਆ ਔਰ ਮੈਂ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਸਕੂਲ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਹਨਾਂ ਦਾ ਉਚਿਤ ਤੌਰ ਤੇ ਮੈਂ ਧੰਨਵਾਦ ਕਰਦਾ ਹਾਂ ਲਾਇਬ੍ਰੇਰੀ ਲਈ দান ਦਿੱਤੀਆਂ ਇਹ ਕਿਤਾਬਾਂ ਨਾਲ ਬੱਚਿਆਂ ਨੂੰ ਜੋੜਿਆ ਗਿਆ ਨਸ਼ੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਸਰਕਾਰ ਵੀ ਨਸ਼ੇ ਨੂੰ ਵੀ ਥੱਲ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ੇ ਆ ਇੱਕ ਬਹੁਤ ਵੱਡਾ ਇਹ ਕੋੜਾ ਤੇ ਜਿਹੜੇ ਇਹ ਨਸ਼ਾ ਇਹਨਾਂ ਨੂੰ ਖਤਮ ਕਰਨਾ ਬਹੁਤ ਜ਼ਰੂਰਤ ਆ ਸਮੇਂ ਦੀ ਕਿਉਂਕਿ ਸਾਡੀ ਨੌਜਵਾਨੀ ਉਹ ਨਸ਼ਿਆਂ ਦੇ ਵਿੱਚ ਦਿਨ-ਬਦਨ ਗਰਕ ਰਹੀ ਹੈ ਪੰਜਾਬ ਸਰਕਾਰ ਬੜੀ ਸਖਤੀ ਦੇ ਨਾਲ ਇਹਨੂੰ ਲੈ ਰਹੀ ਹੈ ਤੇ ਇਹਨੂੰ ਅਸੀਂ ਸਮਾਪਤ ਕਰਕੇ ਹਟਾਂਗੇ ਜਿੰਨੀ ਦੇਰ ਤੱਕ ਨਸ਼ੇ ਮੁੱਕਦੇ ਨਹੀਂ ਅਸੀਂ ਉਨੀ ਦੇ ਟੈਕੇ ਨਹੀਂ ਬਿਠਾਂਗੇ ਬਾਕੀ ਜਿਹੜੀ ਇਹ ਲਾਇਬ੍ਰੇਰੀ ਬਣਾਈ ਹੈ ਜਦੋਂ ਬੱਚੇ ਕਿਤਾਬਾਂ ਨਾਲ ਜੁੜਨਗੇ ਆਟੋਮੈਟਿਕਲੀ ਨਸ਼ਿਆਂ ਤੋਂ ਵੀ ਦੂਰ ਹੋਣਗੇ इस वीडियो अगे शेयर जरूर करना जी कृपा करके साथ चैनल नाइब जरूर कर लो जी हम फास्ट अजीप अपले स्टोर तो इंसटाल करके नविया ताजा खबर पढ़ते देख सकते हो धनबाद